ਪਰਮ ਸਤਿਕਾਰਯੋਗ ਹਾਜ਼ਰੀਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਸਾਡੇ ਸੰਘਰਸ਼ ਦੇ ਸਾਥੀ ਚੌਧਰੀ ਸੇਠੀ ਜੀ ਨੂੰ ਪਾਰਟੀ ਨੇ ਬਹੁਤ ਵੱਡਾ ਮਾਣ ਬਖਸ਼ਿਸ਼ ਕੀਤਾ ਹੈ। ਮਾਰਕੀਟ ਕਮੇਟੀ ਦੇ ਚੇਅਰਮੈਨ ਵੱਲੋਂ ਉਹਨਾਂ ਨੂੰ ਮਾਣ ਬਖਸ਼ਿਆ। ਅੱਜ ਉਹਨਾਂ ਦੀ ਜਿਹੜੀ ਚੇਅਰ ਹੈ, ਉਹ ਤੇ ਉਹਨਾਂ ਨੇ ਬੈਠਣਾ ਹੈ। ਆਪ ਸਭ ਮੁਬਾਰਕਬਾਦ, ਵਧਾਈ ਦੇਣ ਆਏ ਹੋ। ਸਾਡੇ ਵਿੱਚ ਜਿੱਥੇ ਦਿੱਲੀ ਤੋਂ ਸਾਡੇ ਭੁਪਿੰਦਰ ਮਾਵੀ ਜੀ, ਜਿਹੜੀ ਕਿ OBC ਦੇ ਚੇਅਰਮੈਨ ਰਹੇ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਬੋਲ ਕੇ ਗਏ ਨੇ, ਸਤਨਾਮ ਜਲਾਲਪੁਰ ਜੀ, ਸਾਡੇ OBC ਦੇ ਪੰਜਾਬ ਦੇ ਪ੍ਰਧਾਨ ਸ਼ਿਵਕਰਨ ਚੇਚੀ ਜੀ ਗੱਲ ਕਰਕੇ ਗਏ ਨੇ ਔਰ MLA ਸਾਹਿਬ ਨੇ ਵਧਾਈ ਵੀ ਦਿੱਤੀ ਹੈ, ਸੰਤੋਸ਼ ਕਟਾਰੀਆ ਜੀ ਨੇ। ਵੱਖ-ਵੱਖ ਮੇਰੇ ਆਉਣ ਤੋਂ ਪਹਿਲਾਂ ਵੀ ਸਾਥੀ ਜਿਹੜੇ ਆ ਸਟੇਜ ਤੋਂ ਸੰਬੋਧਿਤ ਹੋ ਕੇ ਗਏ ਨੇ। ਔਰ ਖਾਸ ਤੌਰ ਤੇ ਮੈਂ ਬਲਾਚੌਰ ਦਾ ਜਿੰਨਾ ਵੀ ਮੀਡੀਆ ਹੈ, ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਆਪ ਕਵਰੇਜ ਕਰਨ ਲਈ ਆਏ ਹੋ। ਮੈਂ ਜਿੱਥੇ ਵਧਾਈ ਦਿੰਦਾ, ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਮੈਂ ਉਹ ਦਿਨ ਆਪ ਸਭ ਦੇ ਨਾਲ ਸਾਂਝੇ ਕਰਨੇ ਚਾਹੁੰਦਾ ਕਿ ਜਦੋਂ ਸੇਠੀ ਹੋਣੀ ਮੈਨੂੰ ਪਹਿਲੀ ਵਾਰ ਮਿਲੇ, ਆਮ ਆਦਮੀ ਪਾਰਟੀ 2012 ਦੇ ਵਿੱਚ ਬਣੀ। ਜਿਵੇਂ ਅੱਜ ਤੁਹਾਡੇ ਵਿੱਚੋਂ ਕੋਈ ਸਾਥੀ ਵਧਾਈ ਦੇਣ ਆਏ ਹੋਣ ਜਾਂ ਫਿਰ ਵੈਸੇ ਹੀ ਕਿਤੇ ਕਿਸੇ ਦੇ ਸੱਦੇ ਦੇ ਉੱਤੇ ਆਏ ਹੋਣ, ਇਸੇ ਤਰ੍ਹਾਂ ਜਦੋਂ ਪਾਰਟੀ ਬਣੀ ਤੇ ਗੜ੍ਹਸ਼ੰਕਰ ਮੇਰੇ ਕੋਲ ਮੇਰਾ ਦੋਸਤ ਆਇਆ ਤੇ ਮੈਨੂੰ ਕਹਿੰਦਾ, ਇੱਕ ਆਮ ਆਦਮੀ ਪਾਰਟੀ ਦਾ ਜਨਮ ਹੋਇਆ, ਇਹਦੇ ਵਿੱਚ ਅਸੀਂ, ਕਹਿੰਦਾ, ਪਾਰਟਿਸਿਪੇਟ ਕਰਨਾ, ਇਹਦੇ ਵਿੱਚ ਅਸੀਂ ਆਪਣਾ ਯੋਗਦਾਨ ਪਾਉਣਾ। ਮੈਂ ਕਿਹਾ, ਭਰਾਵਾ, ਆਪਣੇ ਕੋਲ ਇਹ ਕੰਮ ਨਹੀਂ ਹੋਣਾ, ਅਸੀਂ ਤਾਂ ਕੰਮਕਾਰ ਵਾਲੇ ਬੰਦੇ ਆ, ਕਿਉਂਕਿ ਜਿਹੜਾ ਬਿਜ਼ਨਸ ਹੈ, ਜੇਕਰ ਤੁਸੀਂ ਉਹਦੇ ਤੇ ਤਵੱਜੋ ਨਹੀਂ ਦਿੰਦੇ, ਆਪਣੇ ਕੰਮਕਾਰ ਤੇ ਤਵੱਜੋ ਨਹੀਂ ਦਿੰਦੇ, ਫਿਰ ਉਹ, ਮੈਂ ਕਿਹਾ, ਉਹ ਅੱਗੇ ਪਿੱਛੇ ਹੋ ਜਾਂਦਾ ਹੈ। ਉਹ ਸਾਥੀ ਨੇ ਮੈਨੂੰ ਆਪਣੀ ਬਾਂਹ ਤੋਂ ਫੜਿਆ, ਆਪਣੇ ਮੋਟਰਸਾਈਕਲ ਦੇ ਪਿੱਛੇ ਬਿਠਾਇਆ, ਜਿੱਥੇ ਆਮ ਆਦਮੀ ਪਾਰਟੀ ਦੀ ਮੀਟਿੰਗ ਚੱਲਦੀ ਸੀ, ਉੱਥੇ ਲੈ ਕੇ ਗਿਆ। ਮੀਟਿੰਗ ਵਿੱਚ ਜਾਣ ਤੋਂ ਬਾਅਦ ਉੱਥੇ 15-20 ਕੁ ਬੰਦੇ ਸੀ, ਜਿਹਦੇ ਵਿੱਚ ਰਿਟਾਇਰਡ ਟੀਚਰ ਸੀ, ਵਕੀਲ ਸੀ, ਕਿਸਾਨ ਸੀ, ਯੂਥ ਸੀ।
ਉੱਥੇ ਮੈਨੂੰ ਵਿਚਾਰ ਬੜੇ ਚੰਗੇ ਲੱਗੇ ਔਰ ਅਸੀਂ ਉੱਥੇ ਗੱਲ ਕਰਦਿਆਂ ਗੱਲ ਚੱਲੀ ਕਿ ਸਾਡੀ ਸ਼ਹੀਦਾਂ ਦੀ ਧਰਤੀ ਹੈ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਧਰਤੀ, ਜਿਹੜੀ ਆਜ਼ਾਦੀ ਲੈਣ ਲਈ ਸ਼ਹੀਦਾਂ ਨੇ ਆਪਣਾ ਖੂਨ ਡੋਲ੍ਹਿਆ, ਆਪਣੀ ਸ਼ਹਾਦਤਾਂ ਦਿੱਤੀਆਂ, ਉਸ ਆਜ਼ਾਦੀ ਨੂੰ ਬਰਕਰਾਰ ਰੱਖਣ ਲਈ, ਉਹਨਾਂ ਸ਼ਹੀਦਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਆਮ ਆਦਮੀ ਪਾਰਟੀ ਦਾ ਜਨਮ ਹੋਇਆ। ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਨੇ ਇਹਦੀ ਜਿਹੜੀ ਹੈ ਮੁਹਿੰਮ ਸ਼ੁਰੂ ਕੀਤੀ ਹੈ, ਇਹਦੇ ਵਿੱਚ ਅਸੀਂ ਆਪਣਾ ਬਣਦਾ ਯੋਗਦਾਨ ਪਾਉਣਾ। ਉਹਦੇ ਵਿੱਚ ਪੁੱਛਿਆ ਗਿਆ ਕਿ ਕਿਹੜਾ ਕਿਹੜਾ ਬੰਦਾ ਪਾਰਟੀ ਲਈ ਕਿੰਨਾ ਕਿੰਨਾ ਸਮਾਂ ਦੇਊਗਾ। ਕੋਈ ਇੱਕ ਦਿਨ ਕਹੇ, ਕੋਈ ਇੱਕ ਮਹੀਨਾ ਕਹੇ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ, ਇੱਕ ਮਹੀਨੇ ਦੇ ਵਿੱਚ 1 ਘੰਟਾ ਮੈਂ ਦੇਊਂਗਾ, ਪਰ ਮੇਰੀ ਆਦਤ ਜੋ ਕਿਹਾ ਉਹ ਪੂਰਾ ਜ਼ਰੂਰ ਕਰਨਾ। ਉਹਦੇ ਵਿੱਚ ਪਾਰਟੀ ਨੇ ਸਭ ਤੋਂ ਪਹਿਲਾਂ ਮੈਨੂੰ ਬੂਥ ਦਾ ਪ੍ਰਧਾਨ ਬਣਾਇਆ। ਬੂਥ ਦੇ ਪ੍ਰਧਾਨ ਬਣਾਉਣ ਤੋਂ ਬਾਅਦ ਪਾਰਟੀ ਨੇ ਮੈਨੂੰ ਸਰਕਲ ਦਾ ਪ੍ਰਧਾਨ ਬਣਾਇਆ। ਸਰਕਲ ਦੇ ਪ੍ਰਧਾਨ ਬਣਾਉਣ ਤੋਂ ਬਾਅਦ ਪਾਰਟੀ ਨੇ ਮੈਨੂੰ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ, ਗੜ੍ਹਸ਼ੰਕਰ, ਨਵਾਂਸ਼ਹਿਰ, ਬੰਗਾ, ਬਲਾਚੌਰ, ਚਮਕੌਰ ਸਾਹਿਬ, ਖਰੜ, ਮੋਹਾਲੀ ਤੇ ਰੋਪੜ, ਨੌ ਵਿਧਾਨ ਸਭਾ ਹਲਕਿਆਂ ਦਾ ਯੂਥ ਦਾ ਪ੍ਰਧਾਨ ਮੈਨੂੰ ਪਾਰਟੀ ਨੇ ਬਣਾਇਆ। ਉਸ ਤੋਂ ਬਾਅਦ 2017 ਦੇ ਵਿੱਚ ਟਿਕਟ ਮਿਲੀ, ਆਪ ਦਾ ਅੱਗੇ ਦਾ ਸਫ਼ਰ ਆਪ ਸਭ ਜਾਣਦੇ ਹੋ। ਮੈਂ ਗੱਲ ਇਹਦੇ ਵਿੱਚ ਸੇਠੀ ਦੀ ਗੱਲ ਕਰਨੀ ਚਾਹੁੰਦਾ ਸੀ। ਜਦੋਂ ਪਾਰਟੀ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਤਾਂ ਪਾਰਟੀ ਨੇ ਸੰਗਠਨ ਬਣਾਇਆ। ਸੇਠੀ ਮੈਨੂੰ ਅੱਜ ਵੀ ਦਿਨ ਯਾਦ ਹੈ ਕਿ ਇਹਨਾਂ ਦੇ ਨਾਲ ਦਿੱਲੀ ਤੋਂ ਇੱਕ ਸਾਥੀ ਜਿਹੜੇ ਪਾਰਟੀ ਦੇ ਨਾਲ ਕੰਮ ਕਰਦੇ ਸੀ, ਅਨਿਲ ਸ਼ਰਮਾ ਤੇ ਸੇਠੀ ਜੀ ਦੋਨੋਂ ਮੇਰੇ ਕੋਲ ਆਏ ਗੜ੍ਹਸ਼ੰਕਰ ਦੇ ਵਿੱਚ ਔਰ ਕਹਿੰਦੇ ਪਾਰਟੀ ਦਾ ਅਸੀਂ ਬੂਟਾ ਲਾਉਣਾ ਹੈ, ਪਾਰਟੀ ਲਈ ਅੱਜ ਜਿਹੜਾ ਅਸੀਂ ਕੰਮ ਕਰਨਾ ਸ਼ੁਰੂ ਕਰਨਾ ਹੈ। ਔਰ ਮੈਂ ਸਮਝਦਾ ਕਿ ਸੇਠੀ ਉਹ ਨਹੀਂ ਸੀ ਜਿਹੜੇ ਬਾਂਹ ਤੋਂ ਫੜ ਕੇ ਲੈ ਕੇ ਮੈਨੂੰ ਜਿਹੜਾ ਪਾਰਟੀ ਦੇ ਵਿੱਚ ਲੈ ਕੇ ਆਏ ਸੀ। ਅੱਜ ਮੈਂ ਤੁਹਾਡੇ ਸਾਹਮਣੇ ਪੰਜਾਬ ਦੀ ਵਿਧਾਨ ਸਭਾ ਦਾ ਡਿਪਟੀ ਸਪੀਕਰ ਬਣ ਕੇ ਤੁਹਾਡੇ ਸਾਹਮਣੇ ਖੜਾ ਹੋਇਆ, ਕਿਉਂਕਿ ਜਿਸ ਦਿਨ ਪਾਰਟੀ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ, ਇਹ ਕਦੇ ਨਹੀਂ ਸੋਚਿਆ ਸੀ ਕਿ ਅਸੀਂ MLA ਬਣਨ ਲਈ ਕੰਮ ਕਰਨਾ ਹੈ। ਇਹ ਕਦੇ ਨਹੀਂ ਸੋਚਿਆ ਸੀ ਕਿ ਅਸੀਂ ਡਿਪਟੀ ਸਪੀਕਰ ਬਣਨ ਲਈ ਕੰਮ ਕਰਨਾ ਹੈ। ਅਸੀਂ ਤਾਂ ਜਨੂੰਨ ਸੀ ਕਿ ਜੋ ਪਾਰਟੀ ਦੇ ਫੈਸਲੇ ਹੈ, ਜੋ ਪਾਰਟੀ ਕੰਮ ਕਰਨਾ ਚਾਹੁੰਦੀ ਹੈ, ਜਿਨ੍ਹਾਂ ਦੇ ਲਈ ਸਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਸੁਪਨੇ ਨੂੰ ਅਸੀਂ ਪੂਰਾ ਕਰਨਾ ਹੈ। ਔਰ ਅੱਜ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ, ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸੇਠੀ ਦੀ ਤਾਜਪੋਸ਼ੀ ਉਸ ਦਿਨ ਹੈ ਜਿਸ ਦਿਨ ਬਾਬਾ ਸਾਹਿਬ ਅੰਬੇਦਕਰ ਜੀ ਦਾ ਅੱਜ ਜਨਮ ਦਿਨ ਹੈ। ਇਸ ਗੱਲ ਦੀ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਵਧਾਈ ਦਿੰਦਾ। ਉਹਨਾਂ ਨੇ ਸੰਵਿਧਾਨ ਦੀ ਰਚਨਾ ਕੀਤੀ। ਅੱਜ ਕੋਈ ਪੰਚ ਹੈ, ਕੋਈ ਸਰਪੰਚ ਹੈ, ਕੋਈ MLA ਹੈ, ਕੋਈ ਮੁੱਖ ਮੰਤਰੀ ਹੈ, ਕੋਈ ਪ੍ਰਧਾਨ ਮੰਤਰੀ ਹੈ, ਕੋਈ ਡਾਕਟਰ ਹੈ, ਕੋਈ ਇੰਜੀਨੀਅਰ ਹੈ, ਉਹ ਬਾਬਾ ਸਾਹਿਬ ਅੰਬੇਦਕਰ ਜੀ ਦੀ ਬਦੌਲਤ ਹੈ। ਸੇਠੀ ਜੀ, ਮੈਂ ਤੁਹਾਨੂੰ ਸਪੈਸ਼ਲ ਤੌਰ ਤੇ ਮੁਬਾਰਕਬਾਦ, ਵਧਾਈ ਦਿੰਦਾ ਕਿ ਤੁਸੀਂ ਅੱਜ ਦਾ ਦਿਨ ਚੁਣਿਆ।
ਜੇਕਰ ਅੱਜ ਬਾਬਾ ਸਾਹਿਬ ਅੰਬੇਦਕਰ ਸਾਨੂੰ ਵੋਟ ਦਾ ਅਧਿਕਾਰ ਨਾ ਲੈ ਕੇ ਦਿੰਦੇ, ਤਾਂ ਸਾਨੂੰ ਕਿਸੇ ਨੇ ਨਹੀਂ ਪੁੱਛਣਾ ਸੀ, ਕਿਸੇ ਨੇ MLA ਨਹੀਂ ਬਣਾਉਣਾ ਸੀ, ਕਿਸੇ ਨੇ ਪੰਚ ਸਰਪੰਚ ਨਹੀਂ ਬਣਾਉਣਾ ਸੀ। ਅੱਜ ਜਿੱਥੇ ਮੈਂ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ, ਕਿਉਂਕਿ ਹਰ ਪਾਰਟੀ ਜਿਹੜੀ ਹੈ, ਬੜੇ ਨਾਅਰੇ ਲਾਉਂਦੇ, ਮੈਂ ਅੱਜ ਤੱਕ ਸੁਣੀਆਂ ਪਾਰਟੀਆਂ ਕਿ ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ ਆਜ਼ਮ ਭਗਤ ਸਿੰਘ ਬਾਰੇ ਨਾਅਰਾ ਲੱਗਦਾ ਹੈ ਕਿ ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪਰ ਮੈਂ ਬੜੇ ਮਾਣ ਨਾਲ ਕਹਿ ਸਕਦਾ ਕਿ ਜੇਕਰ ਅੱਜ ਸ਼ਹੀਦਾਂ ਦੀ ਸੋਚ ਤੇ ਪਹਿਰਾ ਦਿੱਤਾ ਹੈ, ਜੇਕਰ ਬਾਬਾ ਸਾਹਿਬ ਅੰਬੇਦਕਰ ਜੀ ਦੇ ਸੁਪਨੇ ਪੂਰੇ ਕਰਨ ਦੀ ਗੱਲ ਕੀਤੀ ਹੈ, ਤਾਂ ਆਮ ਆਦਮੀ ਪਾਰਟੀ ਨੇ ਕੀਤੀ ਹੈ, ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਨੇ ਕੀਤੀ, ਭਗਵੰਤ ਮਾਨ ਜੀ ਨੇ ਕੀਤੀ ਹੈ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ ਆਜ਼ਮ ਭਗਤ ਸਿੰਘ ਜੀ ਨੇ ਕਿਹਾ ਕਿ ਮਨੁੱਖ ਦੇ ਹੱਥੋਂ ਮਨੁੱਖ ਦੀ ਲੁੱਟ ਨਹੀਂ ਹੋਣੀ ਚਾਹੀਦੀ। ਸੋ ਅੱਜ ਜਿੰਨੇ ਵੀ ਪ੍ਰਾਈਵੇਟ ਸਕੂਲ ਹੈ, ਉਹਨਾਂ ਦੇ ਨਕੇਲ ਕੱਸ ਕੇ ਜਿਹੜੀ ਹੈ ਆਪਣੇ ਬੰਦਿਆਂ ਦੀ ਲੁੱਟ ਹੋਣੀ ਬੰਦ ਕੀਤੀ ਜਾ ਰਹੀ ਹੈ। ਮੈਂ ਜਿਹੜੀ ਗੱਲ ਕਰਦਾ ਕਿ ਬਾਬਾ ਸਾਹਿਬ ਅੰਬੇਦਕਰ ਜੀ ਨੇ ਕਿਹਾ।